ਸਵੇਰੇ ਸਵੇਰੇ ਹੋ ਗਿਆ ਮੇਰਾ ਨੁਕਸਾਨ, ਮਹਿੰਗਾ ਨੁਕਸਾਨ ਹੋਇਆ, ਘੱਟੋ ਘੱਟ ਚਾਲੀ ਕਿਲੋ। ਕਈ ਵਾਰ ਦਿਨ ਇਹੋ ਜਿਹਾ ਆਉਂਦਾ ਬਾਈ, ਬੰਦਾ ਸੋਚ ਵੀ ਨਹੀਂ ਸਕਦਾ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Sibia Couple। ਇਹਦੀ ਜੀ ਪਾ ਪਈ ਆ। ਆਪਾਂ ਕਰ ਲਿਆ ਸਮਾਨ ਤਿਆਰ। ਸਵੇਰੇ ਸਵੇਰੇ ਹੋ ਗਿਆ ਮੇਰਾ ਨੁਕਸਾਨ। ਮੇਰੀ ਜਿਹੜੀ ਫੋਨ ਦੀ ਸਕਰੀਨ ਆ, ਕਿੱਦੇ ਦੀ ਮੈਂ ਦਿਖਾ ਰਹੀ ਸੀ ਵੀ ਉਹ ਕਾਲੀ ਹੋਣ ਲੱਗ ਗਈ, ਉਹ ਜਮੀ ਹੁਣ ਸਾਰਾ ਗ੍ਰੀਨ ਹੀ ਹੋਣ ਲੱਗ ਗਿਆ। ਮੈਨੂੰ ਆਏਂ ਆ ਕਿਤੇ ਉਹਦੇ ਵਿੱਚੋਂ ਸਾਰਾ ਕੁਛ ਹੀ ਨਾ ਉੱਡ ਜੇ, ਹਨਾ ਰਿੱਕੀ? ਤੇ ਹੁਣ ਅਸੀਂ ਵੀਰੇ ਨੂੰ ਫੋਨ ਲਾਈ ਜਾਂਦੇ ਸੀ, ਕਿਉਂਕਿ ਆਪਾਂ ਜਿਹੜੇ ਆਪਣੇ ਗੈਜਟ ਹੁੰਦੇ ਆ ਜਿੰਨੇ ਵੀ ਆਪਾਂ ਲਿਆਉਣੇ ਆ ਸ਼ੈਰੀ ਵੀਰੇ ਤੋਂ, ਸੁਨਾਮ ਵਾਲੇ ਵੀਰੇ ਤੋਂ ਫੋਨ ਲਾਈ ਜਾਂਦੇ ਸੀ, ਉਹਨਾਂ ਨੇ ਹਜੇ ਫੋਨ ਚੱਕਿਆ ਨਹੀਂ ਹੈਗਾ। ਜੁਝਾਰ ਸਿੰਘ ਜੀ ਵੀ ਉੱਠ ਖੜੇ, ਹਜੇ ਹੁਣੇ ਉੱਠੇ ਨੇ।
ਸਵੇਰੇ ਸਵੇਰੇ ਨੁਕਸਾਨ ਹੋ ਗਿਆ ਅੱਜ।
ਸਵੇਰੇ ਸਵੇਰੇ ਹੋ ਗਿਆ ਨੁਕਸਾਨ, ਮਹਿੰਗਾ ਨੁਕਸਾਨ ਹੋਇਆ, ਘੱਟੋ ਘੱਟ ਚਾਲੀ ਪੰਜਾਹ ਹਜ਼ਾਰ ਚ ਖਹਿੜਾ ਸੁੱਟੂਗਾ, ਐਂ ਦੇਖ ਲਿਓ ਤੁਸੀਂ। ਐਂ ਥੋੜਾ ਵੀ ਉਹੀ। ਹੁਣ ਦੇਖਦੇ ਆਂ ਵੀ ਕਿਹੜਾ ਲਈਏ, ਕਿਵੇਂ ਕਰੀਏ। ਇਹ ਤਾਂ ਸਾਨੂੰ ਪਤਾ ਸੀਗਾ ਵੈਸੇ, ਇਹ ਅਚਨਚੇਤ ਨਹੀਂ ਹੋਈ ਚੀਜ਼। ਅਸੀਂ ਸੋਚ ਤਾਂ ਕਿੱਦਣ ਦੇ ਰਹੇ ਸੀਗੇ ਵੀ ਚੇਂਜ ਕਰ ਲਈਏ, ਚੇਂਜ ਕਰ ਲਈਏ, ਪਰ ਐ ਨਹੀਂ ਸੀ ਪਤਾ ਵੀ ਅਚਾਨਕ ਇਹ ਚੀਜ਼ ਹੋ ਜੂ, ਕਿਉਂਕਿ ਸਾਨੂੰ ਇੰਨਾ ਤਾਂ ਪਤਾ ਸੀ ਵੀ ਉਹ ਇੰਨੀ ਕੁ ਸੀ ਵੱਧਦੀ ਜਾ ਰਹੀ ਸੀ। ਚਲੋ ਕੋਈ ਗੱਲ ਨਹੀਂ। ਹੈ ਮੈਂ ਕਿਹਾ ਮੈਂ ਕਿਹਾ ਨਵਾਂ ਸੰਦ ਆਜੂ ਘਰੇ।
ਕੀ ਲਿਆ ਕੇ ਦੇਵਾਂ? ਅਚਾਰ ਲਿਆ ਕੇ ਦੇਵਾਂ? ਲਿਆ ਦਿੰਦੇ ਆ। ਕਿਆ ਬਾਤ ਹੈ, ਥਾਲੀ ਬੜੀ ਸੋਹਣੀ ਤਿਆਰ ਕੀਤੀ ਆ। ਅਚਾਰ ਲਿਆ ਦਿੰਦੇ ਆ ਜੀ। ਜੇ ਮੈਂ ਕੱਪੜੇ ਬਣ ਕੇ ਵੀ ਚੱਕ ਲਈ। ਓਏ ਜੁਝਾਰ।
ਲਓ ਬਈ, ਖੁਸ਼ਖਬਰੀ ਖੁਸ਼ਖਬਰੀ ਖੁਸ਼ਖਬਰੀ, ਵੀਰੇ ਨੇ ਚੱਕ ਲਿਆ ਫੋਨ। ਮੈਂ ਵੀਰੇ ਨੂੰ ਪਤਾ ਕੀ ਕਿਹਾ?
ਹੂੰ
ਮੈਂ ਕਿਹਾ ਵੀਰੇ ਮੇਰਾ ਫੋਨ ਜਵਾਬ ਦੇ ਗਿਆ, ਉਹ ਕਹਿੰਦਾ ਜਲਦੀ ਤੋਂ ਜਲਦੀ ਸੈਰੀ ਡਾਕਟਰ ਕੋਲ ਮੈਨੂੰ ਲੈ ਕੇ ਜਾਓ ਤੇ ਮੇਰਾ ਟਰੀਟਮੈਂਟ ਕਰਾਓ ਜਾਂ ਮੇਰੀ ਬਾਡੀ ਨਵੀਂ ਪਵਾਓ।
ਹੂੰ ਹੂੰ
ਵੀਰਾ ਹੱਸਣ ਲੱਗ ਗਿਆ ਪਹਿਲਾਂ ਤਾਂ। ਵੀਰਾ ਕਹਿੰਦਾ ਭੈਣੇ ਕੋਈ ਚੱਕਰ ਹੀ ਨਹੀਂ ਹੈਗਾ, ਸਭ ਹੱਲ ਹੈਗੇ ਆਪਣੇ ਕੋਲ, ਤੁਸੀਂ ਆ ਜਾਓ, ਮੈਂ ਦੁਕਾਨ ਤੇ ਹੀ ਆ। ਮੈਂ ਕਿਹਾ ਠੀਕ ਆ ਵੀਰੇ। ਤੇ ਆਪਾਂ ਜੁਝਾਰ ਨੂੰ ਵੀ ਐਂ ਚੱਕ ਲਿਆ, ਕਿਉਂਕਿ ਹੁਣੀ ਉੱਠਿਆ ਸੀ, ਬਟ ਰੋਟੀ ਇਹਨੇ ਖਾ ਲਈ ਤੇ ਜਾ ਕੇ ਇਹਨੂੰ ਨਵਾਉਣੇ ਨਮੂਣੇ ਆ ਵਧੀਆ, ਠੀਕ ਹੈ।
ਅੱਜ ਮੈਨੂੰ ਹੀ ਬੁਖਾਰ ਜਿਹਾ ਹੋਇਆ ਪਿਆ ਯਾਰ।
ਹਾਂ, ਰਿੱਕੀ ਨੂੰ ਵੀ ਬੁਖਾਰ ਵਾਂਗੂ ਹੋਇਆ ਪਿਆ ਅੱਜ, ਕਿਉਂਕਿ ਰਾਤ ਨਾ ਇਹਨਾਂ ਨੂੰ ਥੋੜੀ ਜਿਹੀ ਵੋਮਟਿੰਗ ਵਗੈਰਾ ਲੱਗ ਗਈ ਸੀਗੀ, ਉਹਦੇ ਕਰਕੇ ਰਿੱਕੀ ਇੱਕ ਵਾਰੀ ਨਾ ਸਰੀਰ ਆ ਜਿਹੜਾ ਉਹ ਝੰਜੋੜਿਆ ਜਾਂਦਾ ਗਾ।
ਸਰੀਰ ਡਾਊਨ ਆ ਕਹਿਣੇ ਚ। ਹੂੰ ਡੇਰੇ 'ਚ ਬਾਬਾ ਹੈ ਨਹੀਂ।
ਓਏ ਕਿਉਂ? ਤੇ ਲਓ ਬਈ, ਅਸੀਂ ਹੁਣ ਤਿੰਨੇ ਜਾਣੇ ਚੱਲੇ ਆ ਪਹਿਲਾਂ ਬੁਟੀਕ ਤੇ, ਬੁਟੀਕ ਤੇ ਜਾਵਾਂਗੇ, ਫਿਰ ਉੱਥੋਂ ਜਾਵਾਂਗੇ ਸੁਨਾਮ, ਠੀਕ ਹੈ। ਹਾਂ, ਜੁਝਾਰ ਨੇ ਵੀ ਹਾਮੀ ਭਰਤੀ, ਕਹਿੰਦਾ ਐ ਐ। ਕੱਲ ਇਹਨੂੰ ਦਵਾਈ ਦਵਾ ਕੇ ਲਿਆਏ ਸੀਗੇ ਆਪਾਂ ਹੋਮੋਪੈਥੀ ਦੀ, ਤੇ ਉਹ ਸਹੀ ਰਿਹਾ ਇਹ ਰਾਤ ਜਮਾ। ਰਿੱਕੀ ਖੁਰਨ ਖੁਰਨ ਜੇ ਨਹੀਂ ਕੀਤਾ ਇਹਨੇ ਬਾਹਲਾ।
ਹੋਰ ਫਿਰ ਐਲੋਪੈਥੀ ਬੰਦ ਕਰ ਦਾਂਗੇ ਆਪਾਂ ਇਹਦੀ।
ਹਾਂ, ਫਿਰ ਐਲੋਪੈਥੀ ਬੰਦ ਕਰ, ਕਿਉਂਕਿ ਐਲੋਪੈਥੀ ਦੇ ਨਾ ਨੁਕਸਾਨ ਵਾਲੇ ਆ, ਗਰਮ ਹੁੰਦੀ ਆ ਉਹ ਦਵਾਈ।
ਗਰਮ ਹੁੰਦੀ ਹੈ ਥੋੜੀ ਜਿਹੀ, ਤੇਜ਼ ਹੁੰਦੀ ਹੈ ਥੋੜੀ
ਬਾਕੀ ਇਹਨੂੰ ਅਸੀਂ ਸਾਰੀਆਂ ਦਵਾਈਆਂ ਲੈ ਕੇ ਆਏ ਆ ਉੱਥੋਂ, ਜਿਵੇਂ ਇਹਦੇ ਐਂਟੀਬਾਇਓਟਿਕ ਲੱਗੇ ਹੋਏ ਨੇ ਜਿਹੜੇ ਜਿੰਨੇ, ਉਹ ਸਾਰੇ ਲੈ ਕੇ ਆਏ ਆ ਇਹਦੇ ਵਾਸਤੇ। ਬਾਕੀ ਇਹਦੀ ਰੱਖੜੀ ਵੀ ਆ ਰਹੀ ਹੈ ਜੁਝਾਰ ਸਿੰਘ ਦੀ।
ਵੀ ਯਾਰ।
ਹੈ। ਰੱਖੜੀਆਂ ਆ ਗਈਆਂ ਤੇ ਕਰਦੇ ਆਂ ਤਿਆਰੀ ਜੁਝਾਰ ਦੀਆਂ ਰੱਖੜੀਆਂ ਦੀ। ਪਹਿਲਾਂ ਤਾਂ ਅੱਜ ਫੋਨ ਚੇਂਜ ਕਰਕੇ ਲਈਏ, ਉੱਧਰ ਪੈਸੇ ਲਾ ਕੇ ਆਈਏ, ਬਾਕੀ ਕੰਮ ਤਾਂ ਅਸੀਂ ਬਾਅਦ ਚ ਕਰਾਂਗੇ ਸਾਰੇ।
ਖਰਚਾ ਬਹੁਤ ਹੁੰਦਾ ਗਾ।
ਹਾਂ, ਅੱਜ ਤਾਂ ਖਰਚਾ ਹੋ ਹੀ ਜਾਂਦਾ।
ਕਹਿ ਦਿੰਦੇ ਬਲੌਗਰ ਬਲੌਗਰ ਪੈਸੇ ਕਮਾਉਂਦੇ ਆ, ਬਲੌਗਰਾਂ ਦਾ ਖਰਚਾ ਹੀ ਵਾਲਾ।
ਹੂੰ ਉਨੇ ਪੈਸੇ ਨਹੀਂ ਕਮਾਉਂਦੇ ਜਿੰਨੇ ਖਰਚਾ ਹੋਇਆ।
ਆਮ ਨਾਰਮਲ ਵੀਹ ਤੀਹ ਹਜ਼ਾਰ ਵਾਲੇ ਫੋਨ ਨਾਲ ਵੀ ਸਰ ਜਾਂਦਾ, ਭੈਣ ਫੋਨ ਵੀ ਪੰਜਾਹ ਸੱਠ ਹਜ਼ਾਰ ਵਾਲਾ ਲੈਣਾ ਪੈਂਦਾ,
ਹਾਂ, ਇਹ ਤਾਂ ਗੱਲ ਹੈਗੀ ਆ।
ਫਿਰ ਉਹਦੇ ਬਿਨਾਂ ਬਲੌਗ ਨਹੀਂ ਹੁੰਦੀ।
ਹੂੰ, ਸਹੀ ਗੱਲ ਹੈ।
ਰੱਖਣੇ ਵੀ ਦੋ ਤਿੰਨ ਪੈਂਦੇ ਆ।
ਕਿਉਂਕਿ ਫਿਰ ਬਿਜ਼ਨਸ ਕਰ ਰਹੇ ਹਾਂ ਆਪਾਂ, ਨਾਲ ਨਾਲ ਬਿਜ਼ਨਸ ਰਨ ਕਰ ਰਹੇ ਹਾਂ ਰਿੱਕੀ, ਤਾਂ ਉਹਦੇ ਕਰਕੇ ਫਿਰ ਆਪਾਂ ਨੂੰ ਉਸ ਅਕੋਰਡਿੰਗ, ਬਿਜ਼ਨਸ ਦੇ ਅਕੋਰਡਿੰਗ ਉਹ ਫੋਨ ਰੱਖਣਾ ਪੈਂਦਾ ਨਾ, ਤਾਂ ਕਰਕੇ।
ਹੋਰ ਕੋਈ ਵੀ ਕੰਮ ਆ, ਖਰਚਾ ਉਹ 'ਚ ਹੁੰਦਾ ਹੀ ਹੁੰਦਾ, ਜੇ ਕਮਾਈ ਹੈ ਤਾਂ ਖਰਚਾ ਵੀ ਹੈਗਾ।
ਹਾਂ, ਇਹ ਤਾਂ ਗੱਲ ਹੈਗੀ ਆ। ਬਾਕੀ ਅਸੀਂ ਆ ਤੀਆਂ ਦੇ ਫੰਕਸ਼ਨ ਤੇ ਗਏ ਸੀਗੇ, ਉੱਥੇ ਮਨਪ੍ਰੀਤ ਤੇ ਉਹ ਕੀ ਨਾਮ ਸੀ ਕੁੜੀ ਦਾ, ਖੁਸ਼ਜੋਤ ਤੇ ਖੁਸ਼ਪ੍ਰੀਤ। ਬਈ ਉਹ ਨਾ ਕੁੜੀਆਂ ਅਹ, ਉਹ ਨਾ ਸਾਡੀਆਂ ਕੁੜੀਆਂ ਵਰਗੀਆਂ ਨੇ, ਜਿਵੇਂ ਕਹਿ ਦਈਏ ਵੀ ਅਸੀਂ ਉਹਨਾਂ ਤੋਂ ਵੱਡੇ ਆ, ਉਹ ਤਾਂ ਸਾਡੀਆਂ ਛੋਟੀਆਂ ਧੀਆਂ ਵਰਗੀਆਂ ਨੇ। ਅਹ ਠੀਕ ਹੈ, ਮੈਂ ਇਹ ਮੰਨਦੀ ਹਾਂ, ਬਹੁਤ ਪਿਆਰ ਕਰਦੀਆਂ ਨੇ, ਠੀਕ ਆ।
ਬਹੁਤ ਪਿਆਰ ਕਰਦੀ ਹੈ।
ਜਦੋਂ ਵੀ ਮੈਨੂੰ ਮਿਲਦੀਆਂ ਨੇ, ਕੋਈ ਅੱਜ ਦੀ ਨਹੀਂ ਮੈਂ ਜਾਣਦੀ, ਤਾਂ ਪਲੀਜ਼ ਤੁਸੀਂ ਨਾ ਨੈਗੇਟਿਵ ਨਾ ਕਿਹਾ ਕਰੋ, ਠੀਕ ਹੈ, ਨੈਗੇਟਿਵ ਨਾ ਬੋਲਿਆ ਕਰੋ। ਤੇ ਬਾਕੀ ਜਿਹੜੀ ਉਹ ਫੈਮਿਲੀ ਮਿਲੀ ਸੀ, ਮਿਸਟਰ ਐਂਡ ਸੰਘੇੜਾ ਫੈਮਿਲੀ ਸੀਗੀ।
ਹੂੰ ਹੂੰ
ਹਾਂ ਬਈ, ਹੁਣ ਮੈਨੂੰ ਇੱਕ ਚੀਜ਼ ਦੱਸੋ, ਹੁਣ ਮੈਂ ਉਹਦਾ ਬੱਚਾ ਮੈਨੂੰ ਦੀਦੀ ਥੋੜਾ ਕਹੂਗਾ ਬਈ, ਉਹ ਹੁਣ ਮੈਂ ਮੈਨੂੰ ਮਾਸੀ ਹੀ ਕਹੂਗਾ।
ਹਾਂ
ਜਦੋਂ ਉਹ ਕੁੜੀ ਨੂੰ ਮੈਂ ਵੱਡੀ ਭੈਣ ਕਹਿਣੀ ਆ ਵੀ ਹਾਂ ਭੈਣੇ ਕਿਵੇਂ ਹੋ, ਭੈਣੇ ਕਹਿ ਕੇ ਬੁਲਾਇਆ ਮੈਂ ਉਹਨਾਂ ਨੂੰ, ਠੀਕ ਆ, ਤਾਂ ਓਬਵੀਅਸ ਆ ਵੀ ਉਹ ਮੈਨੂੰ ਮਾਸੀ ਕਹਿ ਕੇ ਬੁਲਾਊਗਾ ਬਈ। ਜੇ ਹੁਣ ਤੁਸੀਂ ਹੁਣ ਸਾਡੇ ਸ਼ਾਪ ਤੇ ਕੁੜੀਆਂ ਲੱਗੀਆਂ ਨੇ, ਜੁਝਾਰ ਉਹਨੂੰ ਭੂਆ ਕਹਿ ਕੇ ਬੁਲਾਉਂਦਾ, ਹਾਲਾਂਕਿ ਉਹ ਰੀਅਲ ਭੂਆ ਨਹੀਂ ਹੈਗੀਆਂ ਉਹਦੀਆਂ, ਜੁਝਾਰ ਦੀਆਂ। ਬਈ ਇਹ ਰਿਸ਼ਤੇ ਹੁਣ ਐਂ ਬਣਦੇ ਹੁੰਦੇ ਆ, ਆਪਾਂ ਕਿਸੇ ਦੀ ਮਾਸੀ ਕਿਸੇ,
ਆ ਜੇ ਕੋਈ ਨਹੀਂ ਜੇ ਕੋਈ ਨਹੀਂ ਨਿਭਾਉਂਦਾ, ਉਹਦੇ ਵਿੱਚ ਆਪਣਾ ਕਸੂਰ ਥੋੜੀ ਆ।
ਹਾਂ ਉਹਦੇ ਵਿੱਚ ਹੁਣ ਆਪਣਾ ਕਸੂਰ ਥੋੜਾ ਹੀ ਆ।
ਕਿਸੇ ਨਾਲ ਬਣਦੀ ਵੀ ਬਹੁਤ ਹੁੰਦੀ ਆ, ਕਿਸੇ ਨਾਲ ਅਣਬਣ ਵੀ ਹੋ ਜਾਂਦੀ ਆ।
ਹਾਂ ਕਿਸੇ ਬਾਕੀ ਪਤਾ ਕੀ ਹੈ, ਦੇਖੋ ਬਈ ਸਹੀ ਗੱਲ ਦੱਸਾਂ, ਹਰ ਇੱਕ ਬੰਦੇ ਦੀ ਲਾਈਫ ਦਾ, ਹਰ ਇੱਕ ਬੰਦੇ ਦਾ ਸੁਭਾਅ, ਹਰ ਇੱਕ ਬੰਦੇ ਦੀ ਜ਼ਿੰਦਗੀ ਅਲੱਗ-ਅਲੱਗ, ਹਰ ਇੱਕ ਬੰਦੇ ਨੇ ਇਹ ਆਉਂਦੇ ਹੀ ਰਹਿੰਦੇ ਨੇ, ਦੇਖੋ ਠੀਕ ਆ।
ਹੂੰ ਤੇ ਨਾਲੇ ਉਤਾਰ ਚੜ੍ਹਾਅ ਨੇ ਇਹ ਜ਼ਿੰਦਗੀ 'ਚ, ਆਉਂਦੇ ਹੀ ਰਹਿੰਦੇ ਨੇ। ਆਪਣਾ ਫਰਜ਼ ਹੁੰਦਾ ਆਪਾਂ ਜਦੋਂ ਕਿਸੇ ਨੂੰ ਮਿਲੀਏ, ਆਪਾਂ ਕਿਸੇ ਨਾਲ ਵਰਤਦੇ ਆ, ਆਪਾਂ ਉਹਦਾ ਬਹੁਤ ਦਿਲੋਂ ਕਰਦੇ ਆ, ਹਰ ਇੱਕ ਦਾ ਹੀ, ਹਰ ਇੱਕ ਨੂੰ ਕਰਨਾ ਵੀ ਚਾਹੀਦਾ।
ਹਾਂ,
ਫਿਰ ਕੱਲ੍ਹ ਨੂੰ ਜਦੋਂ ਕੋਈ ਉਹ ਰਿਸ਼ਤੇ ਕੋਈ ਅਣਬਣ ਹੋ ਜਾਂਦੀ ਹੈ ਜਾਂ ਕੋਈ ਗੱਲਬਾਤ ਹੋ ਜਾਂਦੀ ਆ, ਹਾਂ
ਪਰ ਉਹਦੇ ਬਾਰੇ ਨੈਗੇਟਿਵ ਨਾ ਕਿਹਾ ਕਰੋ। ਪਤਾ ਕੀ ਹੈ, ਮੇਰੀ ਗੱਲ ਸੁਣੋ, ਹਰ ਇੱਕ ਜੋ ਵੀ ਹੈ ਬਾਈ, ਹਰ ਇੱਕ ਬੰਦੇ ਦਾ ਅਲੱਗ-ਅਲੱਗ ਸੁਭਾਅ ਹੁੰਦਾ ਗਾ, ਅਲੱਗ-ਅਲੱਗ, ਠੀਕ ਆ, ਉਹਦਾ ਹੁੰਦਾ ਵੀ ਯਾਰ ਮੈਂ ਕਿਵੇਂ ਇਸ ਰਿਸ਼ਤੇ ਨੂੰ ਚਲਾਉਣਾ।
ਨਾਲੇ ਵੀ ਸੋਨੂੰ ਨਾਲੇ ਪਤਾ ਕੀ ਹੈ ਵੀ ਸੋਨੂੰ ਕਿਹੜਾ ਸਾਰੀਆਂ ਚੀਜ਼ਾਂ ਦਾ ਪਤਾ ਹੁੰਦਾ
ਹਾਂ, ਤੇ ਬਾਕੀ ਫਿਰ ਤੁਸੀਂ ਚਲੋ ਇੱਕ ਚੀਜ਼ ਦੇਖੋ, ਹੁਣ ਜਿਹਨੂੰ ਵੀ ਮਿਲਾਂਗੇ ਆਪਾਂ, ਹੁਣ ਉਹੀ ਥੋੜਾ ਮਿਲਾਂਗੇ।
ਕੀ ਹੁੰਦਾ ਕੀ ਨਾ।
ਮੈਂ ਜੇ ਹੁਣ ਬਈ ਅਗਲੇ ਨੂੰ ਨਾ ਮਿਲਦੀ ਚੱਜ ਨਾਲ, ਫਿਰ ਤੁਸੀਂ ਉੱਥੇ ਕਮੈਂਟ ਕਰਨਾ ਸੀ ਇਹ ਚ ਐਟੀਟਿਊਡ ਵਾਲਾ, ਇਹ ਚੱਜ ਨਾਲ ਮਿਲੀ ਨਹੀਂ।
ਨਹੀਂ ਅਗਲਾ ਕੀ ਸੋਚਦਾ ਯਾਰ, ਅਗਲਾ ਵੀ ਇਹੀ ਸੋਚਦਾ ਯਾਰ ਵੀ ਇਹਦੀ ਜ਼ਿਆਦਾ ਹਵਾ ਖਰਾਬ ਆ।
ਹਾਂ, ਉਹ ਮੈਂ ਉਹ ਮੇਰੇ ਬਾਰੇ ਕੀ ਸੋਚਣਗੇ ਵੀ ਯਾਰ ਇਹਦੇ 'ਚ ਜ਼ਿਆਦਾ ਹਵਾ ਖਰਾਬ ਆ।
ਹੂੰ
ਮੈਂ ਤਾਂ ਬਈ ਹਰ ਇੱਕ ਬੰਦੇ ਨੂੰ ਐ ਦਿਲ ਖੋਲ ਕੇ ਮਿਲਦੀ ਆ ਹਮੇਸ਼ਾ, ਜਿੰਨੇ ਵੀ ਉੱਥੇ ਮਿਲਿਆ ਮੈਂ ਸਿਰ ਝੁਕਾ ਕੇ ਮਿਲੀ ਆ ਰਿੱਕੀ, ਚਾਹੇ ਮੇਰੇ ਤੋਂ ਕੋਈ ਛੋਟਾ ਸੀਗਾ, ਚਾਹੇ ਮੇਰੇ ਤੋਂ ਕੋਈ ਵੱਡਾ ਸੀਗਾ।
ਹੂੰ
ਮੈਨੂੰ ਬਈ ਐਵੇਂ ਹੁੰਦਾਗਾ ਵੀ ਜਿੰਨੇ ਵੀ ਮੈਨੂੰ ਕੋਈ ਪਿਆਰ ਕਰਦਾ, ਮੈਂ ਸਿਰ ਝੁਕਾ ਕੇ ਮਿਲਾਂ ਹਰ ਇੱਕ ਬੰਦੇ ਨੂੰ, ਉਹਨਾਂ ਨੂੰ ਐ ਨਾ ਲੱਗੇ ਵੀ ਯਾਰ ਇਹ ਬੰਦੇ ਦੀ ਜ਼ਿਆਦਾ ਹਵਾ ਖਰਾਬ ਆ।
ਹੂੰ
ਠੀਕ ਹੈ। ਤੇ ਰਹੀ ਗੱਲ ਮੈਂ ਨੌਕਰੀ ਕਿਉਂ ਨਹੀਂ ਕੀਤੀ, ਨੌਕਰੀ ਮੈਂ ਇਸ ਕਰਕੇ ਨਹੀਂ ਕੀਤੀ ਕਿਉਂਕਿ ਮੈਨੂੰ ਤਾਂ ਨੌਕਰੀ ਦੇ ਵਿੱਚ ਕੋਈ ਫਾਇਦਾ ਲੱਗਿਆ ਨਹੀਂ ਸੀਗਾ। ਪ੍ਰਾਈਵੇਟ ਨੌਕਰੀ 'ਚ ਮੈਨੂੰ ਲੱਗਿਆ ਮੈਂ ਬਿਜ਼ਨਸ ਦੇ ਵਿੱਚ ਮੈਨੂੰ ਫਾਇਦਾ, ਤੇ ਮੈਂ ਬਿਜ਼ਨਸ ਕਰਕੇ ਬਾਈ ਕੁਛ ਬਣਾ ਵੀ ਲੈਤਾ। ਤੇ ਬਿਜ਼ਨਸ ਮੈਂ ਮਿਹਨਤ ਕਰਕੇ ਸੂਟ ਤਿਆਰ ਕਰਕੇ, ਰੈਡੀ ਕਰਕੇ, ਡਿਜ਼ਾਈਨ ਤਿਆਰ ਕਰਕੇ, ਆਪਦੀ ਮਿਹਨਤ ਕਰਕੇ ਬਣਾਇਆ, ਉਹ ਮੈਂ ਲੱਕ ਹਿਲਾ ਕੇ ਨਹੀਂ ਬਣਾਏ ਹੈਗੇ ਬਈ। ਦੱਸ ਰਿੱਕੀ, ਹਨਾ?
ਉਹ ਨਾ ਕਰਦਾ ਬੋਲੀ ਜਾਣਾ।
ਤਾਂ ਪਲੀਜ਼ ਬਾਈ ਨਾ ਉਹ ਕਰਿਆ ਕਰੋ, ਕਿਉਂਕਿ ਆਪਾਂ ਤੁਹਾਨੂੰ ਕੁਝ ਕਹਿੰਦੇ ਨਹੀਂ, ਵਾਸਤਾ ਨਹੀਂ, ਠੀਕ ਹੈ। ਜੋ ਚੀਜ਼ਾਂ ਬਾਈ ਹੋ ਗਈਆਂ ਉਹ ਹੋ ਗਈਆਂ, ਮੇਰੇ ਲਈ ਤਾਂ ਉਹ ਚੀਜ਼ ਲੰਘ ਗਿਆ, ਉਹ ਸਮਾਂ ਲੰਘ ਗਿਆ। ਹੁਣ ਮੈਂ ਤਾਂ ਹੁਣ ਵਰਤਮਾਨ ਬਾਰੇ ਤੇ ਫਿਊਚਰ ਬਾਰੇ ਸੋਚ ਰਹੀ ਹਾਂ। ਮੇਰੇ ਲਈ ਜੋ ਚੀਜ਼ਾਂ ਹੋ ਗਈਆਂ ਉਹ ਪਾਸਟ ਸੀ ਤੇ ਮੈਂ ਉਹਨੂੰ ਪਾਸਟ ਦੇ ਵਿੱਚ ਛੱਡਣਾ ਚਾਹੁੰਦੀ ਹਾਂ। ਤਾਂ ਪਲੀਜ਼ ਤੁਹਾਨੂੰ ਸਾਰਿਆਂ ਜਾਣਿਆਂ ਨੂੰ ਰਿਕੁਐਸਟ ਆ ਵੀ ਉਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਪਾਸਟ ਦੇ ਵਿੱਚ ਛੱਡ ਦਿਓ ਪਲੀਜ਼, ਠੀਕ ਹੈ।
ਹਾਂ, ਕਿਉਂਕਿ ਸਾਨੂੰ ਹੁਣ ਕੋਈ ਫਰਕ ਨਹੀਂ ਪੈਂਦਾ ਉਹ ਚੀਜ਼ਾਂ ਨਾਲ।
ਹਾਂ,
ਗਾਹਾਂ ਜੇ ਤੁਸੀਂ ਕਮੈਂਟ ਕਰੋਗੇ ਤਾਂ ਕਰੀ ਜਾਓ, ਕੋਈ ਦਿੱਕਤ ਨਹੀਂ।
ਆਹ ਚੀਜ਼ ਆ ਉਹ ਵਧੀਆ ਨਹੀਂ ਲੱਗਦਾ ਹੈਗਾ। ਤੁਸੀਂ ਤੁਹਾਡਾ ਵੀ ਨਾਲੇ ਪਤਾ ਕੀ ਹੈ, ਤੁਸੀਂ ਮੈਨੂੰ ਪਤਾ ਤੁਸੀਂ ਸਾਰਿਆਂ ਨੂੰ ਕਰਦੇ ਹੋ ਹਨਾ ਕਮੈਂਟ, ਪਰ ਪਲੀਜ਼ ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ ਵੀ ਉਹ ਚੀਜ਼ਾਂ ਨੂੰ ਤੁਸੀਂ ਛੱਡ ਦਿਓ
ਜਦੋਂ ਅਸੀਂ ਛੱਡ ਚੁੱਕੇ ਹਾਂ।
ਬਸ। ਜਦੋਂ ਅਸੀਂ ਛੱਡ ਚੁੱਕੇ ਹਾਂ ਤਾਂ ਪਲੀਜ਼ ਤੁਸੀਂ ਵੀ ਛੱਡ ਦਿਓ। ਤੇ ਮੈਂ ਇਹ ਸਾਰੀਆਂ ਚੀਜ਼ਾਂ ਨੂੰ ਸੋਸ਼ਲ ਮੀਡੀਆ ਤੇ ਲੈ ਕੇ ਨਹੀਂ ਆਉਣਾ ਚਾਹੁੰਦੀ ਤੇ ਨਾ ਹੀ ਮੈਂ ਲਿਆਵਾਂ, ਕਿਉਂਕਿ ਆਪਾਂ ਸਾਰੇ ਵਧੀਆ ਫੈਮਲੀਆਂ ਦੇ ਬੱਚੇ ਆ, ਵਧੀਆ ਪਰਿਵਾਰਾਂ ਦੇ ਬੱਚੇ ਆ, ਠੀਕ ਹੈ। ਤਾਂ ਪਲੀਜ਼ ਉਹ ਚੀਜ਼ ਨੂੰ ਪਾਸਟ ਦੇ ਵਿੱਚ ਛੱਡੋ, ਠੀਕ ਹੈ, ਤੇ ਅੱਗੇ ਵਧੋ ਬਸ, that's it, ਇੰਨੇ ਹੀ ਕਹਿਣਾ ਚਾਹੂੰ। ਲਓ ਬਈ, ਬੇਅੰਤ ਨੂੰ ਦਿਖਾਉਣ ਲੱਗ ਗਈ ਕਬੂਤਰ, ਕਬੂਤਰ ਦੇਖਣ ਲੱਗ ਗਿਆ। ਉਹ ਬੈਠੇ ਨੇ ਦੋ ਤਿੰਨ ਕਬੂਤਰ। ਆ ਆ ਬੇਅੰਤ ਨੂੰ ਕਰਦੇ ਆ, ਆ ਕਰਦੇ ਆ ਆ ਆ ਆ ਆ ਜਾ ਕਬੂਤਰ ਆ ਆ ਆ। ਲਓ ਬਈ ਗਾਈਜ਼, ਆਪਾਂ ਹੋ ਗਏ ਰੈਡੀ, ਠੀਕ ਆ। ਤੇ ਇੱਕ ਛੋਟੀ ਜੀ ਵੀਡੀਓ ਵੀ ਸ਼ੂਟ ਕਰਨੀ ਸੀਗੀ ਅਸੀਂ YouTube ਵਾਸਤੇ, ਸ਼ਾਰਟ ਵਾਸਤੇ, ਉਹ ਸ਼ੂਟ ਕਰਨ ਲੱਗ ਗਏ ਸੀਗੇ। ਤੇ then ਹੁਣ ਆਪਾਂ ਪ੍ਰੋਪਰ ਰੈਡੀ ਆ ਤੇ ਹੁਣ ਆਪਾਂ ਜਾ ਰਹੇ ਆ ਸੁਨਾਮ, ਠੀਕ ਹੈ। ਕਿਉਂ? ਕਿਉਂਕਿ ਆਪਾਂ ਫੋਨ ਆ ਜਿਹੜਾ ਹੈਗਾ ਮੈਂ ਤੁਹਾਨੂੰ ਦਿਖਾਈ ਦਿੰਨੀ ਆ ਵੀ ਉਹਦੀ ਕੀ ਕੰਡੀਸ਼ਨ ਹੋ ਚੁੱਕੀ ਆ। ਦੇਖੋ ਦੇਖੋ ਕੰਮ ਵਾਲਾ ਫੋਨ ਆ। ਮੇਰੀਆਂ ਤਾਂ ਭੈਣਾਂ ਨੂੰ ਜਿਨ੍ਹਾਂ ਨੇ ਅੱਜ ਆਰਡਰ ਦਿੱਤਾ ਟੈਨਸ਼ਨ ਹੀ ਹੋ ਗਈ ਹੋ, ਮਨਪ੍ਰੀਤ ਰਿਪਲਾਈ ਨਹੀਂ ਕਰਦੀ ਹੈਗੀ। ਤੇ ਪਰ ਚੱਕਰ ਇਹ ਪੈ ਗਿਆ ਵੀ ਹੁਣ ਇਹ ਦੇਖਦੇ ਆ ਆਪਾਂ ਕਿਹੜਾ ਲਵਾਂਗੇ, ਹਨਾ ਰਿੱਕੀ? ਵੀਰੇ ਦੀ ਸਲਾਹ ਨਾਲ ਹੀ ਅਸੀਂ ਲੈਣੇ ਹੁੰਨੇ ਆ, ਜਿਵੇਂ ਵੀਰਾ ਕਹੂਗਾ ਆਪਾਂ ਉਵੇਂ ਹੀ ਕਰਾਂਗੇ। ਤੇ ਆ ਦੇਖੋ, ਅਸੀਂ ਡਰਦੇ ਸੀ ਇਸ ਗੱਲ ਆ ਆ ਨਾ ਥੋੜਾ ਜਿਹਾ ਸੀਗਾ ਜਿਹੜਾ ਬਲੈਕ ਜਿਹਾ ਉੱਪਰ ਹੋਇਆਗਾ, ਇਹ ਜਮੀ ਥੋੜਾ ਜਿਹਾ ਸੀ, ਵਾਧਾ ਵਾਧਾ ਆ ਚੀਜ਼ ਹੋ ਗਈ ਕ੍ਰੀਏਟ। ਤੇ ਹੁਣ ਚਲੋ ਗਿਆਰਾਂ ਪ੍ਰੋ ਮੈਕਸ ਸੀਗਾ ਇਹ, ਮੈਂ ਪਹਿਲਾ ਫੋਨ ਲੈਤਾ ਸੀਗਾ ਉਦੋਂ, ਹਨਾ ਰਿੱਕੀ? ਚਲੋ ਦੇਖਦੇ ਆਂ ਵੀ ਕੀ ਬਣਦਾਗਾ ਜਾ ਕੇ ਉੱਥੇ।
ਲੋ ਜੀ, ਪਹਿਲਾਂ ਸਾਨੂੰ ਜੁਝਾਰ ਦੇਖਣ ਲੱਗ ਗਿਆ ਭਾਈ ਗੇਟ 'ਚ ਖੜਾ, ਫਿਰ ਅਸੀਂ ਦੋਨੇ ਜਾਣੇ ਅਸੀਂ ਉਹਦਾ ਉਹ ਮੂੰਹ ਦੇਖ ਕੇ ਉੱਥੋਂ ਚੱਲ ਹੀ ਨਹੀਂ ਸਕਦੇ।
ਹੂੰ
ਮੈਂ ਦੁਬਾਰਾ ਮੁੜ ਕੇ ਗਈ ਬੁਟੀਕ ਤੇ, ਜਦੋਂ ਉਹਦਾ ਧਿਆਨ ਹੋਰ ਪਾਸੇ ਹੋ ਗਿਆ ਫਿਰ ਮੈਂ ਉਹਨੂੰ ਛੱਡ ਕੇ ਆਈ ਹਾਂ, ਕਿਉਂਕਿ ਸਾਡਾ ਜੀ ਨਹੀਂ ਲੱਗਦਾ ਉਹਦੇ ਬਿਨਾਂ, ਫਿਰ ਜਮਾਂ ਵੀ ਨਹੀਂ ਲੱਗਦਾ। ਹਰ ਇੱਕ ਮਾਂ-ਬਾਪ ਦਾ ਹੀ ਹੁੰਦਾਗਾ ਮੈਨੂੰ ਲੱਗਦਾ ਵੀ ਇਹ ਅਟੈਚਮੈਂਟ ਹੁੰਦੀ ਹੈ ਜਿਹੜੀ ਬੇਬੀ ਨਾਲ, ਇਹ ਇਹ ਜੀ ਨਹੀਂ ਲੱਗਦਾ ਹੁੰਦਾ। ਬਾਕੀ ਕਮੈਂਟ ਕਰਕੇ ਦੱਸਿਓ ਵੀ ਸਹੀ ਗੱਲ ਆ ਨਾ ਇਹ ਜਿਹੜੀ ਮੈਂ ਕਹਿ ਰਹੀ ਹਾਂ। ਚਲੋ ਆਪਾਂ ਹੁਣ ਗੱਡੀ ਪਾ ਲਈ ਆ ਸੁਨਾਮ ਵੱਲ ਨੂੰ ਤੇ ਮਿਲਦੇ ਆ ਤੁਹਾਨੂੰ ਆਪਾਂ। ਲੋ ਬਈ ਗਾਈਜ਼, ਤੇ ਆਪਾਂ ਪਹੁੰਚ ਗਏ ਸੁਨਾਮ। ਠੀਕ ਹੈ, ਆਪਾਂ ਸੁਨਾਮ ਪਹੁੰਚ ਗਏ ਤੇ ਹੁਣ ਆਪਾਂ ਜਾਵਾਂਗੇ ਵੀਰੇ ਕੋਲੇ। ਉਹ ਉਹਨਾਂ ਦੀ ਦੁਕਾਨ ਹੈ ਨਾ ਜ਼ਿਮੀਂਦਾਰ।
ਜ਼ਿਮੀਦਾਰਾ ਸ਼ਾਪ ਪੈਪੀ ਬਿਰਕ ਕੀ ਦੁਕਾਨ ਦੀਪ ਦੀ
ਹਾਂ ਹਾਂ, ਦੀਪ ਵੀਰੇ ਦੀ ਦੁਕਾਨ ਆ, ਜਿਮੀ ਦਾਰਾ ਜ਼ਿਮੀਂਦਾਰ ਮਾਰਕੀਟ ਆ ਦੁਕਾਨ ਆ ਵੀਰੇ ਦੀ।
ਦਾਰਾ ਮਾਰਕੀਟ ਮਾਰਕੀਟ
ਪਵੀ ਕੀ ਸ਼ਾਪ ਹੈ। ਪਵੀ ਸੌਰੀ, ਅੱਜ ਮੈਂ ਜੁਝਾਰ ਨੂੰ ਛੱਡ ਕੇ ਆਈ ਹਾਂ ਬੁਟੀਕ ਤੇ, ਨਹੀਂ ਮੈਂ ਤੇਰੇ ਕੋਲ ਪੱਕਾ ਆ ਕੇ ਜਾਣਾ ਸੀ।
ਜੇ ਤੂੰ ਸਾਡਾ ਜੇ ਤੂੰ ਸਾਡਾ ਬਲੌਗ ਦੇਖੇਂਗੀ ਤਾਂ ਮਾਫ ਕਰ ਦੀ।
ਹਾਂ ਤਾਂ ਸਾਨੂੰ ਮਾਫ ਕਰ ਦੀ, ਕਿਉਂਕਿ ਗੁੱਸਾ ਕਰ ਜਾਂਦੀ ਹੁੰਦੀ ਹੈ ਵੀ ਮੇਰੇ ਕੋਲ ਨਹੀਂ ਆ ਕੇ ਗਏ ਦੀਦੂ ਤੁਸੀਂ। ਲਓ ਵੀ ਬਸ ਇੱਥੇ ਆ ਕੇ ਨਾ ਸਾਡਾ ਪਾਰਕਿੰਗ ਦਾ ਪੰਗਾ ਪੈ ਜਾਂਦਾ, ਹੋਰ ਕੋਈ ਚੱਕਰ ਨਹੀਂ।
ਹੋਰ ਯਾਰ
ਵੀਰੇ ਦੀ ਦੁਕਾਨ ਉਹ ਸੀ ਸਾਹਮਣੇ, ਠੀਕ ਹੈ, ਸ਼ਹਿਰੀ ਮੋਬਾਈਲ ਵਰਲਡ। ਇੱਥੇ ਹੁਣ ਸਾਡਾ ਇਹੀ ਚੱਕਰ ਪੈ ਗਿਆ ਵੀ ਅਸੀਂ ਹੁਣ ਗੱਡੀ ਲਾਈਏ ਕਿੱਥੇ। ਲਓ ਵੀ
ਸ਼ੈਰੀ ਨੇ ਪੰਗਾ ਤਾਂ ਦਵਾਤਾ, ਹੁਣ ਸਾਨੂੰ ਨਹੀਂ ਪਤਾ ਵੀ ਪਾਰਕਿੰਗ ਇੱਥੇ ਕਿੱਥੇ ਆਹ ਪਾਰਕਿੰਗ ਇੱਥੇ ਹੋ ਸੀ, ਉਹ ਖੜੀ ਸ਼ੈਰੀ ਦੀ ਗੱਡੀ, ਉਹ ਖੜੀ ਆ ਉੱਪਰ ਫੋਰਚੂਨਰ, ਉਹ ਪਾਰਕਿੰਗ ਹੈਗੀ ਆ ਸਾਹਮਣੇ।
ਹੂੰ ਵੀਰਾ ਕਹਿੰਦਾ ਵੀ ਇੱਥੇ। ਹਾਂ, ਸ਼ਹਿਰੀ ਦੀ ਗੱਡੀ ਕਿੱਥੇ ਹੈ ਵੀਰੇ ਦੀ? ਬਸ ਫਿਰ ਉਹ ਉੱਥੇ ਪਾਰਕਿੰਗ ਹੈਗੀ ਆ ਸਾਹਮਣੇ, ਉੱਥੇ ਲਾ ਦਿੰਦੇ ਆ। ਓਏ ਉਹ ਸਾਹਮਣੇ ਘਰ ਨਹੀਂ ਹੈਗਾ ਮੈਨੂੰ ਲੱਗਦਾ ਉਹਨਾਂ ਦਾ।
ਇਹ ਵੀ ਤਾਂ ਇੱਧਰ ਜੀ ਉਹਨਾਂ ਦਾ ਵੀ ਕਿਤੇ ਸੀ ਬਸ।
ਹਾਂ, ਆਪਾਂ ਮੈਨੂੰ ਲੱਗਦਾ ਉੱਪਰ ਦੀ ਗਏ ਸੀਗੇ। ਆ ਉੱਚਾ ਜਿਹਾ ਥਾਂ ਉਦੋਂ ਇੱਥੇ ਆਇਆ ਸੀ,
ਹਾਂ
ਯਾਦ ਆਇਆ? ਕਿੱਥੇ ਲਾਉਂਗੇ?
ਇਹ ਬਸ ਹੋਈ
ਆ ਗੇਟ ਮੂਹਰੇ ਵੀ ਲਾ ਸਕਦੇ ਆ ਕਿ ਨਹੀਂ? ਇੱਥੇ
ਇੱਥੇ ਹੀ ਲਾ ਸਕਦੇ ਫਿਰ ਉਹ
ਚੜਾ ਦੋ ਫਿਰ ਉੱਪਰ। ਇਹ ਚਲੋ ਜੀ,
ਦੇ ਦੇ ਆ ਇੱਥੇ ਲਾਈਏ,
ਕਹਿੰਦੇ ਆ ਇੱਥੇ ਲਾ ਦੋ।
ਇੱਥੇ ਬੈਕ ਕਰ ਦਿੰਦੇ।
ਹਾਂ, ਬੈਕ ਕਰ ਦੋ, ਬੈਕ ਕਰਕੇ ਇੱਥੇ ਲਾ ਦੋ। ਹੈਗੀ ਆ ਪਾਰਕਿੰਗ, ਸਹੀ ਕਿਹਾ ਸੀ ਵੀਰੇ ਨੇ। ਲਓ ਬਈ, ਪਾਰਕਿੰਗ ਵੀ ਅੱਗੇ ਜਾ ਕੇ ਤੁਹਾਨੂੰ ਮਿਲ ਜੂਗੀ ਗਾਈਸ। ਇਹ ਸਮੱਸਿਆ ਵੀ ਅੱਜ ਹੱਲ ਹੋ ਗਈ।
ਲਓ ਬਈ, ਅਸੀਂ ਤੁਰ ਪਏ ਹਾਂ ਸੈਰੀ ਵੀਰੇ ਦੀ ਸ਼ਾਪ ਕੰਨੀ, ਦੁਕਾਨ ਆਪਾਂ।
ਦੁਕਾਨ ਖੜੋ ਆਲੂ ਸਾਹਮਣੇ ਤਾਂ ਬਹੁਤ ਹਾ ਬੁਰਾ ਹਾਲ ਆ ਉਹਦੇ।
ਹਾਂ, ਉਧਰ ਪਾਰਕਿੰਗ ਵਧੀਆ ਰਹੇ।
ਵਧੀਆ ਰਹਿ ਗਿਆ ਇੱਧਰ ਗੱਡੀ ਖੜਾ ਕੇ, ਇਹ ਇੱਥੋਂ ਕੋਈ ਹੋਰ ਲੈ ਜਾਂਦਾ।
ਹਾਂ, ਸਹੀ ਗੱਲ ਆ।
ਲਓ ਵੀ ਸ਼ਹਿਰੀ ਕੋਲ ਤਾਂ ਪਹੁੰਚ ਗਏ ਸੀ।
ਫੋਨ ਲੈਣ
ਫੋਨ ਦਾ ਹੱਲ ਕਰਾ ਕੇ ਲੈ ਜਾਣਾ ਉਹਦੇ ਦਾ।
ਵੀਰਾ ਕਹਿੰਦਾ ਹੁੰਦਾ ਕੀ ਤੁਹਾਡੀ ਕੀ ਸੇਵਾ ਕਰੀਏ, ਮੈਂ ਕਹਿੰਦੀ ਹਾਂ, ਵੀਰੇ ਉਹ ਫੋਨ ਵੀ ਤੁਹਾਡੀ ਮਰਜ਼ੀ ਨਾਲ ਲੱਗਦਾ ਸੀ।
ਹਾਂ,
ਆ ਵੀ ਵੀਰੇ ਦੀ ਰਾਏ ਮੈਨੂੰ ਵਧੀਆ ਲੱ- ਇਹਦੇ ਵਿੱਚ ਬਹੁਤ ਫਾਇਦਾ ਕੀਤਾ ਸੀ ਵੀਰੇ ਨੇ ਮੇਰਾ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਤੁਹਾਨੂੰ ਤਾਂ ਪਤਾ ਹੀ ਆ ਸਾਰਿਆਂ ਨੂੰ, ਸਾਡੇ ਏਰੀਆ ਵਾਲਿਆਂ ਨੂੰ ਵੀ ਪਤਾ ਵੀ ਸ਼ਹਿਰੀ ਦੀ ਫੋਨ ਲੈਂਦੇ ਆ ਅਸੀਂ ਜਿੰਨੇ ਲੈਂਦੇ ਆ। ਜਿਹੋ ਜਿਹਾ ਫੋਨ ਕਿਹੋ ਜਿਹਾ ਮਰਜ਼ੀ ਚਾਹੀਦਾ, ਜਿਹੋ ਜਿਹਾ ਤੁਹਾਡਾ ਬਜਟ ਆ ਹਨਾ।
ਡੈਡੀ ਦਾ ਫੋਨ ਵੀ ਇੱਥੋਂ ਗਿਆ ਸੀ।
ਮੈਂ ਹਾਂ ਮੈਂ ਜਿਹੋ ਜਿਹਾ ਬਜਟ ਆ ਉਹੋ ਜਿਹਾ ਫੋਨ ਮਿਲ ਜੂਗਾ ਹਨਾ ਸ਼ਹਿਰੀ। ਜਿੰਨਾ ਤੁਹਾਡਾ ਬਜਟ ਆ ਉਹ ਜਿਹਾ ਫੋਨ ਮਿਲ ਜੂ। ਆਈਫੋਨ ਵਾਧੂ, ਜਿੰਨੇ ਮਰਜ਼ੀ ਚੱਕੋ, ਨਵੇਂ ਪੁਰਾਣੇ।
ਦੂਸਰੇ ਵੀ ਮਿਲਦੇ ਆ,
ਹਾਂ, ਦੂਜੇ ਵੀ ਮਿਲਦੇ ਆ
ਮੋਟੋ ਮੋਟੋ ਜੀ।
ਵੱਧ ਆਈਫੋਨਾਂ 'ਚ ਹਨਾ ਸ਼ਹਿਰੀ, ਮੇਨ ਆਈਫੋਨਾਂ 'ਚ ਡੀਲ ਕਰਦਾ ਸ਼ਹਿਰੀ।
ਤੁਸੀਂ ਪੁਰਾਣਾ ਕਟਾ ਕੇ ਨਵਾਂ ਲੈ ਸਕਦੇ ਹੋ, ਕਿਸ਼ਤਾਂ ਤੇ ਲੈ, ਕ੍ਰੈਡਿਟ ਕਾਰਡ ਤੇ ਲੈ ਸਕਦੇ।
ਹਾਂ, ਕਿਸ਼ਤਾਂ 'ਤੇ ਲੈ ਸਕਦੇ ਹੋ, ਉਹਦੇ ਨਾਲ ਪਤਾ ਹੀ ਹੁੰਦਾ ਸਾਰਿਆਂ ਨੂੰ। ਹਾਂ, ਵੀ ਤੁਹਾਡੀ ਕਿਸ਼ਤ ਕਦੇ ਟੁੱਟੀ ਨਾ ਹੋਵੇ ਹਨਾ, ਸਿਬਲ ਹੋਵੇ ਬੰਦੇ ਦਾ ਵਧੀਆ।
ਹੂੰ
ਡੈਬਿਟ 'ਤੇ ਵੀ ਮਿਲ ਜਾਂਦਾ, ਕ੍ਰੈਡਿਟ 'ਤੇ ਵੀ ਮਿਲ ਜਾਂਦਾ।
ਹੂੰ
ਤੇ ਸੁਨਾਮ ਆ ਕੇ ਕਹੋ ਵੀ ਸਾਡਾ ਨਾਂ ਲੈ ਦਿਓ, ਬਾਕੀ ਪਤਾ ਹੀ ਆ ਸਾਡਾ ਨਾਂ ਲੈ ਕੇ ਆਉਂਦੇ ਨੇ ਬਾਈ ਕੋਲ ਜਿੰਨੇ ਆਉਂਦੇ ਨੇ, ਤੇ ਵਧੀਆ ਆਫਰ ਦਿਓ ਬਾਈ ਤੁਹਾਨੂੰ। ਹੁਣ ਅਸੀਂ ਆਪ ਦਾ ਫੋਨ ਦੇਖਦੇ ਹਾਂ ਕਿਹੜਾ ਲਈਏ।
ਬਰਗਰ ਦੀ ਸੇਵਾ, ਓ ਮਾਈ ਗॉड, ਨਿਊਡਲ ਬਰਗਰ। ਇੱਧਰ ਦਾ ਇੱਧਰ ਦਾ ਜਿੰਮ ਨਾਲ ਧੱਕਾ ਹੋ ਰਿਹਾ ਅੱਜ ਹੈ। ਲਓ ਬਈ, ਫੋਨ ਲੈਣ ਗਏ ਸੀ, ਮਿਲ ਵੀ ਗਿਆ ਸੀ ਫੋਨ, ਪਰ ਫਿਰ ਉਹੀ ਗੱਲਾਂ, ਹਜੇ ਤੱਕ ਡਾਟਾ ਹੀ ਨਹੀਂ ਟਰਾਂਸਫਰ ਹੋਇਆ।
ਆਪਾਂ ਤਾਂ ਹਜ਼ਾਰ ਨੂੰ ਹੋਰ।
ਪਾ ਦੋ ਤੇ ਡਾਟਾ ਹੀ ਨਹੀਂ ਟਰਾਂਸਫਰ ਹੋਇਆ, ਹਲੇ ਟਾਈਮ ਲੱਗੂਗਾ।
ਹਾਂ
ਅਸੀਂ ਤਾਂ ਮੰਨ ਲਓ ਸਾਢੇ ਛੇ ਹੋ ਗਏ ਤਾਂ ਉੱਥੇ ਬੈਠੇ ਰਹੇ। ਹੁਣ ਫਿਰ ਹਾਰ ਕੇ ਫੋਨ ਉੱਥੇ ਹੀ ਰੱਖਿਆ ਏ ਵੀ ਚਲੋ ਕੱਲ ਨੂੰ ਸਵੇਰੇ ਫੋਨ ਭੇਜ ਦਿਓ ਸਾਨੂੰ। ਆਪ ਅਸੀਂ ਚੱਲੇ ਆ ਹੁਣ ਵਾਪਸ, ਵੀ ਸਵੇਰੇ ਫੋਨ ਭੇਜ ਦੇਣਗੇ ਹਨਾ ਰਿੱਕੀ, ਕਿਉਂਕਿ ਜੋ ਕਿਉਂਕਿ ਮੈਂ ਉਹਨੇ ਬੇਅੰਤ ਨੇ ਵੀ ਜਾਣਾ ਸੀਗਾ ਨਾ, ਫਿਰ ਜੁਝਾਰ ਵੀ ਇਕੱਲਾ ਗਾ ਤੇ ਉਹ ਰੋਈ ਜਾਂਦਾ ਗਾ।
ਹੂੰ, ਹੋਰ ਉਲਝ ਗਿਆ ਕੰਮ ਅੱਜ ਤਾਂ।
ਉਲਝ ਗਿਆ ਕੰਮ ਅੱਜ ਤਾਂ ਸਾਡਾ ਪੂਰਾ ਕੰਮ ਉਲਝ ਗਿਆ ਪੂਰਾ, ਤਾਈਓ ਫਿਰ ਹੁਣ ਆਪਾਂ ਵਾਪਸ ਚੱਲੇ ਆ। ਠੀਕ, ਤੇ ਵੀਰੇ ਨੂੰ ਕਹਤਾ ਵੀ ਸਵੇਰੇ ਭੇਜ ਦੀ, ਕਿਉਂਕਿ ਫੋਨ ਪਹਿਲਾਂ ਪੱਚੀ ਮਿੰਟ ਦਿਖਾਈ ਗਿਆ, ਫਿਰ ਪੈਂਤੀ ਮਿੰਟ, ਫਿਰ ਦੋ ਘੰਟੇ, ਹੁਣ ਸਿੱਧਾ ਤਿੰਨ ਘੰਟੇ ਤੇ ਵੱਜਿਆ। ਤਾਈਓ ਬਸ ਪੁੱਛੋ ਨਾ।
ਮੈਂ ਪਾ ਦੇਣਾ ਹਜ਼ਾਰ ਹੋ ਗਿਆ।
ਹਾਂ ਹਾਂ ਕਰ ਦੋ।
ਲਓ ਬਈ ਗਾਈਜ਼, ਪਹੁੰਚ ਗਏ ਨੇ। ਸੰਗਰੂਰ ਜਾਣਾ ਸੀ, ਮੈਨੂੰ ਲੱਗਦਾ ਹੁਣ ਸਾਨੂੰ ਦੁਬਾਰੇ ਸੰਗਰੂਰ ਜਾਣਾ ਪਊ ਸਾਰਿਆਂ ਨੂੰ। ਇਹਦੇ ਨਾਲ ਦਾ ਕੱਪੜਾ ਲਾਉਣਾ ਪੁੱਤ ਇਹਦੇ ਪੱਲਿਆਂ ਤੇ ਆਪਾਂ ਇਹਦੇ ਨਾਲ ਦਾ।
ਓਕੇ।
ਕੱਲ ਨੂੰ ਤੜਕੇ ਆ ਕੇ ਲਵਾ ਦੀ ਚੰਗਾ।
ਠੀਕ ਹੈ ਜੀ।
ਤੇ ਜ਼ਰੂਰੀ ਸੂਟ ਆ, ਓਕੇ?
ਓਕੇ।
ਤੇ ਬਈ ਹੁਣ ਪਾਪਾ ਨੂੰ ਮੈਨੂੰ ਲੱਗਦਾ ਦੁਬਾਰੇ ਜਾਣਾ ਪਊ ਸੰਗਰੂਰ ਬੇਅੰਤ ਨੂੰ ਛੱਡਣ। ਮੈਨੂੰ ਲੱਗਦਾ ਅੱਜ ਆਪਾਂ ਸਾਡਾ ਟਾਈਮ ਹੀ ਲੰਘ ਜਾਣਾ ਹੈ।
ਹਾਂਜੀ।
ਰਾਹਾਂ 'ਚ ਹੀ ਲੰਘ ਜਾਣਾ। ਮੈਨੂੰ ਲੱਗਦਾ ਸਾਡਾ ਟਾਈਮ ਅੱਜ ਰਾਹਾਂ 'ਚ ਹੀ ਲੰਘ ਜਾਣਾ। ਲਓ ਬਈ, ਬੁਟੀਕ ਤੇ ਪਹੁੰਚ ਗਏ, ਪਰ ਬਈ ਉਹੀ ਗੱਲ ਹੋਈ ਸਾਡੇ ਨਾਲ ਤਾਂ। ਹੁਣ ਸਾਡੀ ਗੱਡੀ ਦੇ ਵਿੱਚ ਕੋਈ ਪ੍ਰੋਬਲਮ ਆ ਗਈ, ਉਹ ਠੀਕ ਹੋਊਗੀ, ਫਿਰ ਅਸੀਂ ਬੇਅੰਤ ਨੂੰ ਸੰਗਰੂਰ ਛੱਡ ਕੇ ਆਵਾਂਗੇ, ਨਾਲੇ ਫੋਨ ਫੜ ਕੇ ਲਿਆਵਾਂਗੇ। ਅੱਜ ਤਾਂ ਬੜਾ ਕੈਸਾ ਦਿਨ ਆਇਆ ਹੈ। ਮੈਂ ਤਾਂ ਪਾਣੀ ਦਾ ਗਲਾਸ ਹੀ ਦੇ ਦੇ ਯਾਰ।
ਹਾਂਜੀ।
ਆਹ ਤਾਂ ਦੇਖ ਲਓ, ਕਈ ਵਾਰ ਦਿਨ ਇਹੋ ਜਿਹਾ ਆਉਂਦਾ ਬਾਈ, ਬੰਦਾ ਸੋਚ ਵੀ ਨਹੀਂ ਸਕਦਾ। ਲਓ ਬਈ, ਅੱਜ ਗੇਟ ਵੀ ਅੜ ਗਿਆ ਸਾਡਾ ਬੁਟੀਕ ਵਾਲਾ। ਅੱਜ ਤੱਕ ਨਹੀਂ ਕਦੇ ਆਏ ਹੋਇਆ ਸੀਗਾ। ਐ ਹੁੰਦਾ ਪਤਾ ਨਹੀਂ ਸਾਡੇ ਮੱਥੇ ਅੱਜ ਕੌਣ ਲੱਗਿਆ, ਸਾਰੇ ਕੰਮ ਹੀ ਹੋ ਗਏ ਲੇਟ। ਮੈਂ ਜੁਝਾਰ ਨੂੰ ਲੈ ਕੇ ਬੈਠ ਗਈ ਗੱਡੀ 'ਚ। ਆ ਪਤਾ ਨਹੀਂ ਪੈਪ ਜੀ ਅੱਜ ਕਿਵੇਂ ਨਿਕਲ ਗਈ ਬੁਟੀਕ ਦੀ। ਮੈਂ ਤਾਂ ਉਹਦੀ ਭੱਜ ਕੇ ਆਈ, ਪਤਾ ਨਹੀਂ ਕੀ ਹੋ ਗਿਆ ਵੀਰੇ, ਕੀ ਹੱਲ ਹੋਊਗਾ ਰਿੱਕੀ, ਕੀ ਹੋ ਗਿਆ? ਨਾ ਜੇ ਉਹ ਸੀ ਬਿਰਲ ਜੀ ਹੈਗੀ ਆ ਮਾੜੀ ਜੀ।
ਅਜੇ ਵੀ ਨਹੀਂ ਹੋਇਆ ਐ।
ਇਹ ਹੋ ਗਿਆ, ਹੋ ਗਿਆ। ਲੋ ਮੈਨੂੰ ਲੱਗਦਾ ਹੋ ਜੂਗਾ ਸਹੀ, ਪਤਾ ਨਹੀਂ ਨਾ ਕੋਈ ਪਤਾ ਨਹੀਂ। ਅੱਜ ਸਾਡਾ ਦਿਨ ਖਰਾਬ ਆ ਪੂਰਾ।
ਪੇਜ ਨਹੀਂ ਲੱਗੇ ਹੁੰਦੇ ਮੈਨੂੰ।
ਹੋ ਗਿਆ, ਹੋ ਗਿਆ ਸਹੀ ਬਾਈ ਇੱਕ ਵਾਰੀ ਤਾਂ। ਲਓ ਬਈ, ਅੱਜ ਤਾਂ ਕੋਈ ਤਕੜਾ ਹੀ ਪਹਿਲਵਾਨ ਉੱਥੇ ਲੱਗਿਆ ਸਾਡੇ ਹਾਏ ਬੇਅੰਤ।
ਹੋਰ ਤੜਕੇ ਜੋ ਐਡਾ ਮਾੜਾ ਦਿਨ ਚੜਿਆ।
ਹਾਂਜੀ।
ਅੱਜ ਇੰਨਾ ਕੋਈ ਕੰਮ ਨਹੀਂ ਹੋਇਆ ਅੱਜ ਸਾਡਾ ਸਾਰੇ ਦਿਨ ਚ। ਆ ਜਾਂਦੇ
ਸ਼ਟਰ ਲਾਉਣ ਲੱਗੀ, ਦੇਖਿਆ ਸ਼ਟਰ ਹੀ ਨੀਚੇ ਡਿੱਗ ਪਿਆ
ਸਾਡੇ
ਸਟਰੀ, ਹਾਂ ਸਟਰੀ ਨੀਚੇ ਡਿੱਗ ਪਿਆ ਸਾਰਾ।
ਸਾਰਾ।
ਪਤਾ ਨਹੀਂ, ਦੇਖ ਲਓ ਅੱਜ ਤੱਕ ਨਹੀਂ ਆਇਆ ਹੋਇਆ ਸਾਡੇ ਨਾਲ।
ਕਦੇ ਵੀ ਨਹੀਂ ਹੋਇਆ ਦੀਦੀ ਆਇਆ ਸੀ। ਮੈਂ ਮੈਂ ਤੇ ਮੈਂ ਲਾ ਕੇ ਜਾਂਦੇ ਆ।
ਦੇਖ ਲਓ ਕੀ ਯਾਰ, ਅੱਜ ਤਾਂ ਹੁਣ ਤੁਸੀਂ ਐਂ ਦੇਖੋ ਵੀ ਅਸੀਂ ਸੁਨਾਮ ਤੋਂ ਵਾਪਸ ਆਏ, ਦੁਬਾਰੇ ਸਾਨੂੰ ਸੰਗਰੂਰ ਜਾਣਾ ਪੈ ਰਿਹਾ।
ਦੁਬਾਰੇ ਬਾਬੇ ਬੂਬੇ ਧਿਆਨ ਲਵਾਉਣ ਕੋਈ।
ਸਹੀ ਗੱਲ ਆ, ਅੜੀਸਰ ਵਾਲੇ ਬਾਬਾ ਜੀ ਦਾ ਨਾਮ ਲਓ।
ਸਹੀ ਗੱਲ, ਕੋਈ ਤਾਕੜੇ ਬੰਦੇ।
ਵਾਹਿਗੁਰੂ ਸੱਚੇ ਪਾਤਸ਼ਾਹ, ਆਹ ਸਫ਼ਰ ਸਾਡਾ ਸਹੀ ਜਾਵੇ, ਸਾਡੀ ਗੱਡੀ ਵੀ ਸਹੀ ਹੋਵੇ।
ਲਓ ਬਈ ਰਿੱਕੀ ਚੱਲੇ, ਆਪਾਂ ਪਹੁੰਚ ਗਏ ਮਸਤੂਆਣਾ ਸਾਹਿਬ ਤੇ ਮਸਤੂਆਣਾ ਪਹੁੰਚ ਕੇ ਮੈਂ ਕਿਹਾ ਵੀ ਦੇਖ ਕਰਵਾ ਦਈਏ ਤਾਂ ਜੋ ਅੜਕਣਾਂ ਜਿਹੀਆਂ ਆਈ ਜਾਂਦੀਆਂ ਸਹੀ ਹੋ ਜਾਣ ਕਿ ਨਹੀਂ।
ਹਾਂਜੀ।
ਇੱਕ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੇ ਭਰੋਸਾ। ਲਓ ਬਈ ਗਏ ਦੇਖ ਕਰਾਉਣ।
ਹੈਲੋ।
ਲਓ ਬਈ।
ਲੱਗਿਆ ਲਵੇ, ਇਹ ਕੀ ਚੱਕਰ ਪੈ ਗਿਆ? ਆਪਦੇ ਹਿਸਾਬ ਨਾਲ ਦੇਖੀ ਫਿਰ। ਹਜੇ ਡਿਸਪਲੇ ਵੀ ਨਹੀਂ ਲੱਗੀ। ਬਸ ਠੀਕ ਆ, ਓਕੇ। ਚਲੋ ਅਸੀਂ ਚੱਲੇ ਸੀ ਸੰਗਰੂਰ ਤੋਂ ਬਸ। Okay okay.
ਕੀ ਕਹਿੰਦਾ ਵੀਰਾ?
ਨੋ।
ਕੀ ਬਣਿਆ?
ਭਾਈ।
ਅੱਛਾ, ਕੀ ਹੋ ਗਿਆ ਦੁਬਾਰੇ?
ਕੀ ਪਤਾ, ਸਵੇਰੇ ਦੇਖੂੰਗਾ।
ਚਲੋ ਬਈ ਫੋਨ ਤਾਂ ਮਿਲਿਆ ਨਹੀਂਗਾ, ਹੁਣ ਘਰੇ ਜਾਣ ਦੀ ਫਾਇਦਾ ਗਾ। ਬੇਅੰਤ ਨੂੰ ਉਤਾਰਤਾ ਆਪਾਂ ਉਹਨਾਂ ਦੇ ਰਿਸ਼ਤੇਦਾਰਾਂ ਦੇ ਘਰ, ਆਪਾਂ ਚੱਲੇ ਆ ਹੁਣ ਪਿੰਡ।
ਹੂੰ। ਰਿਸ਼ਤੇ।
ਲਓ ਬਈ ਮਿੱਤਰੋ, ਪਹੁੰਚ ਗਏ ਬਈ ਘਰੇ। ਟਾਈਮ ਹੋ ਗਿਆ ਸਾਢੇ ਦਸ। ਅੱਜ ਤਾਂ ਰਾਤ ਦੇ ਸਾਢੇ ਦਸ ਵੱਜ ਚੁੱਕੇ ਆ, ਹੁਣ ਆਏ ਆ।
ਯੈਸ।
ਤੇ ਮੰਮੀ ਬੋਲੂਗੀ ਗੇਟ।
ਕੰਮ ਅੱਜ ਕੋਈ ਵੀ ਨਹੀਂ ਚੱਜ ਨਾਲ ਹੋਇਆ, ਇੰਨਾ ਮਾੜਾ ਦਿਨ ਚੜਿਆ, ਪਤਾ ਨਹੀਂ ਕਿਹਦਾ ਮੂੰਹ ਦੇਖਿਆ ਸੀ।
ਰੋਟੀ ਹੁਣ ਖਾਵਾਂਗੇ ਘਰੇ ਆ ਕੇ।
ਪਤਾ ਨਹੀਂ ਸ਼ੀਸ਼ੇ 'ਚ ਉੱਠ ਕੇ ਆਪਦਾ ਮੂੰਹ ਦੇਖ ਲਿਆ ਸੀ।
ਇਹ ਵੀ ਹੋ ਸਕਦਾ।
ਖੁਸ਼ ਕਿਉਂ ਹੋ ਗਈ?
ਉਹ ਤਾਂ
ਇੰਨੀ ਖੁਸ਼ ਕਿਉਂ ਹੋ ਗਈ? ਦੇਖਿਆ ਹੋਣਾ, ਪੱਕਾ ਪੱਕਾ ਦੇਖਿਆ ਹੋਣਾ।
ਨਹੀਂ, ਉਹ ਤਾਂ ਡੇਲੀ ਦੇਖਦੇ ਆ, ਉਹ ਤਾਂ ਰੋਜ਼ ਹੀ ਉੱਠਣ ਸਾਰ ਦੇਖਦੀ ਆ ਮੈਂ ਸ਼ੀਸ਼ੇ 'ਚ ਮੂੰਹ।
ਨਹੀਂ ਤਾਂ ਅੱਜ ਤੋਂ ਉੱਠਣਾ। ਬਸ ਵੇ ਤੂੰ ਅੱਜ ਦੇਖਿਆ ਆਪਦਾ।
ਲੈ, ਉਹ ਤਾਂ ਮੈਂ ਰੋਜ਼ ਹੀ ਦੇਖਦੀ ਆ। ਕਮਾਲ ਆ। ਸੁਬਾਹ ਸੋਚੋ ਵੀ ਕਿਹਦਾ ਦੇਖਿਆ, ਹੁਣ ਗੇਟ ਖੋਲ ਤੋਏ
ਜੋ ਉਹਦੇ ਪਲਕਾਂ ਪੱਟੀਆਂ ਦੇਖੀ ਦੇਖੀ ਨਹੀਂ
ਪਲਕਾਂ। ਇਹ ਤੁਹਾਡੇ ਯਾਰ ਤੁਹਾਡੇ ਵਾਂਗੂ ਆ, ਜਮਾ ਤੁਹਾਡੇ ਵਾਂਗੂ। ਮੰਮੀ ਜਿੰਦਾਬਾਦ, ਖੋਲਤਾ ਗੇਟ, ਜਮਾ ਤੁਹਾਡੇ ਵਰਗਾ।
ਦੇਖੀ ਕਵਰ।
ਨਾਲੇ ਤਾਂ ਬ- ਵਾਲ ਪੱਟਣੇ ਆਏ ਨੇ, ਨਾਲੇ ਆਦੀਆਂ ਪਲਕਾਂ ਦੇ ਵਾਲ ਪੱਟਣੇ ਆ। ਹੁਣ ਦਾਦੀ ਨੂੰ ਦੇਖ ਕੇ ਖੁਸ਼ ਦੇਖੀ ਜਾਂਦਾ। ਆ ਦੇ ਆ ਦੇ, ਕਿਹਾ ਸੀ ਨਾ ਵੀ ਦੰਦ ਨਿਕਲ ਜਾਣਗੇ ਇਹਦੇ। ਲੈ, ਅੱਡੀ ਹਵਾ ਵੀ ਖਰਾਬ ਹੋ ਜਾਂਦੀ ਹੈ ਫਿਰ ਛੇਤੀ। ਦਾਦੀ ਕਿੱਥੇ ਆ ਓਏ? ਜੂਜੂ ਦਾਦੀ, ਹਾਂ ਦਾਦੀ ਕਿੱਥੇ ਤੇਰੀ? ਜਾਂ ਦਾਦੀ ਨੂੰ ਬੁਲਾ।